ਸਤਪੁਰ ਮੇਰ ਜੰਗੀ ਕੀ ਸ਼ਾਦੀ ਦਾ ਦਿਨ ਆਇਆ ਪੂਰੇ ਸਤਬੂਤ ਮੇਰ ਜੰਗੀ ਕੀ ਸ਼ਾਦੀ ਦਾ ਦਿਨ ਆਇਆ ਸਤਗੁਰ ਦੇ ਤਨਵਾਸ ਵਾਸਤੇ ਅਖੰਡ ਪਾਠ ਰਖਵਾਇਆ ਅਖੰਡ ਪਾਠ ਤੇ ਕੰਗਰੇ ਲਾਗੇ ਕੈਬਲ ਵਿਜ਼ਨ ਚੱਲੈ ਸਾਰਾ ਕਮਰ ਟੀਵੀ ਅੱਗੇ ਤੇ ਬਾਬਾ ਜੀ ਨੇ ਕੱਲ ਹੀ ਅਖੰਡ ਪਾਠ ਤੇ ਕੰਗਰੇ ਲਾਗੇ ਟੈਲੀਵਿਜ਼ਨ ਚੱਲੇ ਸਹਾਰਾ ਨੰਬਰ ਟੀਵੀ ਅੱਗੇ ਬਾਬਾ ਜੀ ਨੇ ਕੱਲੇ ਪਾਠ ਕੋਈ ਵੀ ਸੁਣਦਾ ਨਹੀਂ ਉਹ ਪਾਠ ਹੀ ਜਾਵੇ ਪੜਦਾ ਪਾਠ ਕੋਈ ਵੀ ਸੁਣਦਾ ਨਹੀਂ ਉਹ ਪਾਠ ਹੀ ਜਾਵੇ ਪੜਦਾ ਬੀਬੀ ਆ ਕੇ ਸੋਮਾ ਨੇ ਮੈਨੂੰ ਤਰਵੇ ਤੇ ਫੁਰਦਾ ਸੜਦਾ ਇਹ ਸਾਰੀਆਂ ਹੱਡ ਕਰਤੀ ਜਾਂਦੇ ਕਿਸ ਨੂੰ ਕਿਹਾ ਸੀ ਕਿ ਮੈਂ ਬੀਬੀ ਜੀ ਨਾਲ ਬੀਬੀ ਜੀ ਪਾਠ ਸੁਣ ਲਿਆ ਕਿ ਉਹ ਸ਼ਹਿਰ ਜੀ ਪਾਠ ਰੱਖੇ ਹੋਏ ਆਇਆ ਕਿ ਮਿੱਥੋਂ ਕਿ ਕੋਣ ਕਿਦ ਸਾਡਾ ਟਾਈਮ ਕਿੱਥੇ ਹੈ ਨਾ ਹੈਗਾ ਅਸੀਂ ਦੇ ਪ੍ਰਸ਼ਾਦੇ ਤਿਆਰ ਕਰਨੇ ਬੜਾ ਕੰਮ ਆਉਂਦਾ ਕੋਈ ਫਰ ਟਾਈਮ ਨੂੰ ਸਾਨੂੰ ਆਵਾਜ਼ ਨਾ ਮਾਰਿਆ। ਕਹਿੰਦੇ ਬੀਬੀ ਆਕੇ ਸਮਾਂ ਨੇ ਮੈਤੋ ਦਵੇ ਤੇ ਬੁਰਕਾ ਸੜਦਾ ਆਏ ਪਰੋਂੇ ਕੀ ਖਾਣ ਕੇ ਟੰਬਰ ਵਿਉਂਤੰ ਘੜਦਾ। ਪਹਿਰੇ ਉੱਤੇ ਕੋਈ ਨਾ ਬੈਠਾ ਅੰਦਰ ਕੁੱਤਾ ਵੜਦਾ। ਪਹਿਰੇ ਉੱਤੇ ਕੋਈ ਨਾ ਬੈਠਾ ਅੰਦਰ ਕੁੱਤਾ ਵੜਦਾ ਸ਼ਰਦਾ ਵਾਲੀ ਗੱਲ ਨਾ ਕੋਈ ਗਲ ਪੈ ਢੋਲ ਵਜਾਏ। ਸ਼ਰਦਾ ਵਾਲੀ ਗੱਲ ਨਾ ਕੋਈ ਗਲ ਪੈ ਢੋਲ ਵਜਾਏ। ਕਹਿੰਦੇ ਕਾਰਜਾਤ ਤੇ ਰਾਸ ਹੋਣ ਕੇ ਸਤਗੁਰ ਧਰਜੋ ਆਏ ਕਾਰਜਾਤ ਤੇ ਰਾਸ ਹੋਣ ਕੇ ਸਤਗੁਰ ਧਰਜੋ ਆਏ ਉਠੇ ਉੱਤੇ ਭੱਜੇ ਫਿਰਦੇ ਗੁਰਬ੍ਰੰਤ ਜੀ ਥੱਲੇ ਉਠੇ ਉੱਤੇ ਭੱਜੇ ਫਿਰਦੇ ਗੁਰਬ੍ਰੰਤ ਜੀ ਥੱਲੇ ਸਾਰਾ ਟੱਬਰ ਟੀਵੀ ਅੱਗੇ ਤੇ ਬਾਬਾ ਜੀ ਨਿਕਲ ਲਿਆ ਕਦੇ ਕਦੇ ਕੋਈ ਅੰਦਰ ਆ ਕੇ ਅਗਰ ਪਤੀਆਂ ਲਾਉਣੇ ਕਦੇ ਕਦੇ ਕੋਈ ਅੰਦਰ ਆ ਕੇ ਅਗਰ ਮੱਤੀਆਂ ਲਾਉਂਦੇ ਅਗਰ ਮੱਤੀਆਂ ਲਾ ਕੇ ਜਾਪਨ ਇਦਾਂ ਬਹੁਤ ਬਖਸ਼ਾਉਂਦੇ ਨੇ ਰੇਲ ਗੱਡੀ ਦੇ ਇੰਜਨ ਵਾਂਗੂ ਬੱਚੇ ਰੌਲਾ ਪਾਉਂਦੇ ਰੇਲ ਗੱਡੀ ਦੇ ਇੰਜਨ ਵਾਂਗੂ ਬੱਚੇ ਰੌਲਾ ਪਾਉਂਦੇ ਨੇ ਬੱਚੇ ਰੌਲਾ ਮੈਣੇ ਨੱਜੇ ਆਪਣਾ ਮਾਪੇ ਨਾ ਸਮਝਾਉਂਦੇ ਰਾਤ ਪਈ ਤਾਂ ਸਾਰੇ ਸੌ ਗਏ ਬਾਬਾ ਜੀ ਦੇ ਲਾਗੇ ਰਾਤ ਪਈ ਤਾਂ ਸਾਰੇ ਸੌ ਗਏ ਬਾਬਾ ਜੀ ਦੇ ਲਾਗੇ ਸ਼ਬਦ ਗੁਰੂ ਤਾਂ ਆਵਾਜ਼ਾਂ ਮਾਰੇ ਕੋਈ ਨ ਸੁੱਤਾ ਜਾਗੇ ਸ਼ਬਦ ਗੁਰੂ ਤਾਂ ਆਵਾਜ਼ਾਂ ਮਾਰੇ ਕੋਈ ਨ ਸੁੱਤਾ ਜਾਗੇ ਇਦਾਂ ਸਾਰੀ ਰਾਤ गुਜ਼ਾਰੀ ਇਦਾਂ ਸਾਰੀ ਰਾਤ गुਜ਼ਾਰੀ ਮਸਤੀ ਇਹੜਾ ਦਮ ਲੈ ਸਾਰੇ ਸੁਤੇ ਕੌਣ ਜਾਗਦਾ ਬਾਬਾ ਜੀ ਨੇ ਕਹੇ ਰੋਲੇ ਰੱਪੇ ਦੇ ਵਿੱਚ ਬੀਤੇ ਇਦਾਂ ਦਿਨ ਦਿਹਾੜੇ ਰੋਲੇ ਰੱਪੇ ਦੇ ਵਿੱਚ ਬੀਤੇ ਇਦਾਂ ਕਿੰਨੇ ਦਿਹਾੜੇ ਹੀਰਾ ਮੋਤੀ ਹੱਥ ਨਾ ਆਇਆ ਭਾਗ ਨੇ ਕਿੰਨੇ ਮਾਰੇ ਹੀਰਾ ਮੋਤੀ ਹੱਥ ਨਾ ਆਇਆ ਭਾਗ ਨੇ ਕਿੰਨੇ ਮਾਰੇ ਕਬਰ ਵਿੱਚੋਂ ਲਾਈ ਕਿਸੇ ਨੇ ਪਾਠੀ ਉੱਤੇ ਰੋਗ ਕਬਰ ਵਿੱਚੋਂ ਲਾਈ ਕਿਸੇ ਨੇ ਪਾਠੀ ਉੱਤੇ ਰੋਗ ਫਰੀਦ ਗਬੀਰ ਦੇ ਸਾਨੂੰ ਸੁਣਾਉ ਖਈਏ ਫਰੀਦ ਗਬੀਰ ਦੇ ਨਿੱਕੇ ਸਾਨੂੰ ਸਾਨੂੰ ਜਰਾ ਸ਼ਲੋਕ ਜੇ ਪਾਠ ਹੀ ਜਵਾਬ ਦਿੰਦਾ ਹੈ ਕਿ ਪਾਠ ਨੂੰ ਸੁਣਨ ਦਾ ਵੇਲਾ ਸੀ ਜਦ ਦੁਨੀਆਂ ਦੇ ਵਿਚ ਰੰਗੇ ਪਾਠ ਸੁਣਨ ਦਾ ਵੇਲਾ ਸੀ ਜਦ ਦੁਨੀਆਂ ਦੇ ਵਿਚ ਰੰਗੇ ਭੋਗ ਦੀ ਹੋਣੀ ਨੂੰ ਬਿਲਕੁਲ ਤਿਆਰੀ ਸ਼ਲੋਕ ਤੋਂ ਹੁੰਦੀ ਲੰਗੇ ਤਾਬਿਆਂ ਦੇ ਵਿੱਚ ਬੈਠਾ ਪਾਠ ਕਿਵੇਂ ਸੁਣੇ ਹਾਂ ਥੱਲੇ ਤਾਬਿਆਂ ਦੇ ਵਿੱਚ ਬੈਠਾ ਪਾਠ ਕਿਵੇਂ ਸੁਣੇ ਹਾਂ ਥੱਲੇ ਜਦੋਂ ਸ਼ਲੋਕ ਮੈਂ ਸੁਨੇ ਸੁਣਾਏ ਉਦੋਂ ਬਾਬਾ ਜੀ ਸੀ ਥੱਲੇ ਟੱਬਰ ਦੇ ਕੁਝ ਮੈਂਬਰ ਆ ਕੇ ਪਾਠੀ ਨੂੰ ਫਰਮਾਉਂਦੇ ਟੱਬਰ ਦੇ ਕੁਝ ਮੈਂਬਰ ਆ ਕੇ ਤੇ ਪਾਠੀ ਨੂੰ ਫਰਮਾਉਂਦੇ ਤਾਂ ਭੋਗ ਨਾਲੇ ਛੇਤੀ ਪਾਇਓ ਦਾਦ ਜੀ ਨੇ ਨਹਾਉਲੇ ਭੋਗ ਨਾਲੇ ਛੇਤੀ ਪਾਇਓ ਦਾਦ ਜੀ ਨੇ ਨਹਾਉਦੇ ਨਹਾਉ ਧੋ ਕੇ ਦਾਦ ਜੀ ਆਏ ਲੈਣ ਗੁਰੂ ਤੋਂ ਮੇਵਾ ਨਹਾਉ ਧੋ ਕੇ ਦਾਦ ਜੀ ਆਏ ਲੈਣ ਗੁਰੂ ਤੋਂ ਮੇਵਾ ਚੌਦਸਾਂਵਦੀ ਸੇਵਾ ਕਰਕੇ ਗੁਰੂ ਨਵਾਈ ਸੇਵਾ ਚੌਲ ਸਾਹਿਬ ਉਨਾਂ ਪੜ ਕੇ ਉਹਨਾਂ ਕੂਬ ਨਵਾਈ ਸੇਵਾ ਰਾਗੀ ਸਿੰਘ ਦਾ ਟੱਬਰ ਇਸ ਦੇ ਸਿਪਤਾਂ ਦੇ ਉਪਰ ਬੰਨੇ ਰਾਗੀ ਸਿੰਘਾਂ ਟੱਬਰ ਇਸ ਦੇ ਸਿਪਤਾਂ ਦੇ ਉਪਰ ਬੰਨੇ ਝੂਟ ਨਹੀਂ ਇਹ ਗੁਰਮੁਖ ਪੂਰੇ 사ਦਾ ਸ਼ਹਿਰ ਹੀ ਬੰਨੇ ਝੂਟ ਨਹੀਂ ਇਹ ਗੁਰਮੁਖ ਸਾਰੇ 사ਦਾ ਸ਼ਹਿਰ ਹੀ ਮੰਨੇ ਵਿੱਚ ਪੱਲਾ ਦੇ ਗੁਰਮੁਖ ਪਦਵੀ ਬੰਨ ਦਿੱਤੀ ਇਹ ਪੱਲੇ ਵਿੱਚ ਪੱਲਾ ਦੇ ਗੁਰਮੁਖ ਪਦਵੀ ਬੰਦ ਦਿੱਤੀ ਹੈ ਪੱਲੇ ਸਾਰਾ ਪੜਦੇ ਆਪੇ ਸੁਣਿਆ ਬਾਬਾ ਜੀ ਸੀ ਕੱਲੇ ਤੇ ਪੈਰਿਸ ਦੇ ਵਿੱਚ ਹੋਕਰ ਆਲੇ ਅੱਜ ਦੇ ਲਾਵਾ ਫੇਰੇ ਉਸ ਸਮੇਂ ਦੀ ਗੱਲ ਹੈ ਪੈਰਿਸ ਦੇ ਵਿੱਚ ਹੋਕਰ ਆ ਗਏ ਅੱਜ ਦੇ ਲਾਵਾ ਫੇਰੇ ਸਤਗੁਰ ਕਾਜ ਸਵਾਰਨ ਵਾਸਤੇ ਪਹੁੰਚੇ ਹੋਏ ਸਵੇਰੇ 4 ਵਜੇ ਤੋਂ ਪਿੱਛੋਂ ਜਾ ਕੇ ਕਿਤੇ ਬਰਾਦ 12 ਵਜੇ ਤੋਂ ਪਿੱਛੇ ਜਾ ਕੇ ਕਿਤੇ ਬਰਾਦ ਜਾਂ ਆਈ ਥੱਕ ਧਾਰ ਕੇ ਲੰਮਾ ਬੈ ਗਿਆ ਗੁਰਦੁਆਰੇ ਦਾ ਭਾਈ ਖੱਤ ਹਾਰ ਕੇ ਲੰਮਾ ਪੈ ਗਿਆ ਗੁਰਦੁਆਰੇ ਦਾ ਭਾਈ ਸਿਰੇ ਲੱਗੇ ਕਰਕੇ ਲੱਗੀ ਜੈ ਮਾਲਾ ਵੀ ਪਾਈ ਸਿਰੇ ਲੱਗੇ ਤਨਗੀ ਲੱਗੀ ਜੈ ਮਾਲਾ ਵੀ ਪਾਈ ਫਿਲਮੀ ਧੁੰਤੇ ਗੂੰਜ ਰਹੀ ਸੀ ਤਾਨ ਪਾੜ ਸ਼ਹਿਨਾਈ ਫਿਲਮੀ ਧੁੰਤੇ ਗੂੰਜ ਰਹੀ ਸੀ ਤਾਨ ਪਾੜ ਸ਼ਹਿਨਾਈ ਵੇਖੋ ਕਿੰਨਾ ਖਰਚਾ ਜਾਂਦਾ ਹੋਗੀ ਬੱਲੇ ਬੱਲੇ ਵੇਖੋ ਕਿੰਨਾ ਖਰਚਾ ਜਾਂਦਾ ਹੋਗੀ ਬੱਲੇ ਬੱਲੇ ਤਾਂ ਬਿਆ ਵਿੱਚ ਗਰੰਥੇ ਬਈ ਤਾਂ ਜਾਂਬਾਬਾ ਜੀ ਕੱਲੇ ਵਕ ਵਾ ਖਾਣੇ ਖਾ ਕੇ ਕਹਿੰਦੇ ਆਇਆ ਬੜਾ ਸਵਾਦ ਵਕ ਵਾ ਖਾਣੇ ਖਾ ਕੇ ਕਹਿੰਦੇ ਆਇਆ ਬੜਾ ਸਵਾਦ ਜਿਸ ਭੱਟੀ ਤੇ ਮਿੱਠੀ ਬਣਿਆ ਉਸੇ ਤੇ ਪ੍ਰਸ਼ਾਦ ਜਿਸ ਭੱਟੀ ਤੇ ਮਿੱਠੀ ਬਣਿਆ ਉਸੇ ਤੇ ਪ੍ਰਸ਼ਾਦ ਉਹ ਪੈਲਸ ਦੇ ਵਿੱਚ ਪਾਣੀ ਮੰਗੂ ਡੁੱਲਤੀ ਫਿਰੇ ਸ਼ਰਾਬ ਅਨ ਪਾਣੀ ਤਾਂ ਥੋੜਾ ਕਾਦਾ ਗੀਤਾ ਬਹੁਤ ਖਰਾਬ ਗਾਉਣ ਵਾਲੀ ਨੇ ਗੀਤ ਸੀ गा ਕੇ ਵਾਹ ਵਾ ਰੰਗ ਜਮਾਇਆ ਗਾਉਣ ਵਾਲੀ ਨੇ ਗੀਤ ਸੀ गा ਕੇ ਵਾਹ ਵਾ ਰੰਗ ਜਮਾਇਆ ਗੁਰੂ ਗ੍ਰੰਥ ਨੂੰ ਮੱਥਾ ਟੇਕਣ ਉੱਥੇ ਕੋਈ ਨਹੀਂ ਆਇਆ ਗੁਰੂ ਗ੍ਰੰਥ ਨੂੰ ਮੱਥਾ ਟੇਕਣ ਉੱਥੇ ਕੋਈ ਨਾ ਆਇਆ ਖਾ ਪੀ ਕੇ ਟਿਕਦੀ ਗਿਰਦਾ ਹੁੰਦੇ ਕਮਲੇ ਝੱਲੇ ਗਾਉਣ ਵਾਲੀ ਨੇ ਰੌਣਕ ਜੀਤੀ ਤੇ ਬਾਬਾ ਜੀ ਨੇ ਇਕੱਲੇ ਗਉਣ ਵਾਲੀ ਨੇ ਰੌਣਕ ਜੀਤੀ ਬਾਬਾ ਜੀ ਨੇ ਇਕੱਲੇ ਆਖੇ ਬੰਦਿਆ ਸਿੱਖਿਆ ਦਾ ਸੁਲੇਧ ਕਰਤ ਵਾਸਤੇ ਆਪਾਂ ਸਾਰੇ ਸੁਭਾਅ ਸੇ ਬੁੜੀਏ ਕਿ ਦੁਨੀਆ ਦੀ ਵਡਿਆਈ ਪਿੱਛੇ ਕਾਤੋਂ ਧਰਮ ਗਵਾਉਣਾ ਦੁਨੀਆ ਦੀ ਵਡਿਆਈ ਪਿੱਛੇ ਕਾਤੋਂ ਧਰਮ ਗਵਾਉਣਾ ਪੂਰੇ ਗੁਰ ਦੀ ਬਾਣੀ ਸੁਣ ਕੇ ਜੀਵਨ ਸਫਲ ਬਣਾਉਣਾ ਹੀਰੇ ਵਰਗਾ ਜਨਮ ਤੇਰਾ ਫਿਰਨ ਫਿਰ ਹੱਥ ਨਹੀਂ ਆਉਂਦਾ